ਹਾਂਜੀ, ਜਿਹੜੇ ਤੁਸੀਂ ਕੈਮਰੇ ਦੇਖਦੇ ਹੋ UNV company ਦੇ 4MP series, ਤੁਹਾਨੂੰ ਪਤਾ ਹੀ ਆ ਆਪਣੀ ਓਵਲ ਸੀਰੀਜ਼, ਤੇ ਕੁਆਲਿਟੀ ਬੜੀ ਬਾਕਮਾਲ ਆ ਜੀ। ਪਹਿਲਾਂ ਆਪਾਂ ਨਾਈਟ ਕੁਆਲਿਟੀ ਸੀ ਤੇ ਇਹ ਦਿਨ ਦੀ ਕੁਆਲਿਟੀ ਆ ਇਸ ਟਾਈਮ ਦੀ, ਜਦੋਂ ਆਪਾਂ ਇਹ ਵੀਡੀਓ ਬਣਾ ਰਹੇ ਸੀਗੇ। ਕੁਆਲਿਟੀ ਸੋਹਣੀ ਆ ਕਿਉਂਕਿ ਕੈਮਰਾ 4MP ਚਲਿਆ ਗਿਆ ਤੇ ਬਾਕੀ ਹੱਥ UNV ਦੇ ਲੱਗੇ ਨੂੰ, ਤੇ ਤੀਸਰੇ ਨੰਬਰ ਤੇ ਓਵਲ ਸੀਰੀਜ਼ ਆ ਗਈ ਇਹ, ਤੇ ਜਿਹੜੀ ਕਿ UNV ਦੀ ਬੈਸਟ ਸੀਰੀਜ਼ ਹੈਗੀ ਉਹ ਹੈਗੀ ਆ। ਤੇ ਇੱਕ ਆਪਾਂ ਉਰੇ ਕੈਮਰਾ ਲਾਇਆ ਸੀਗਾ ਜੀ 360, ਆਪਾਂ ਤੁਹਾਨੂੰ ਉਹਦੀ ਕੁਆਲਿਟੀ ਵੀ ਚੈੱਕ ਕਰਾਵਾਂਗੇ। ਕੁਆਲਿਟੀ ਬੜੀ ਬਾਕਮਾਲ ਆ ਕੈਮਰਿਆਂ ਦੀ। ਤੇ ਕਈ ਗੱਲਾਂ ਹੁੰਦੀਆਂ ਨੇ ਕੈਮਰਿਆਂ ਦੇ ਵਿੱਚ, ਤੁਸੀਂ ਕਦੇ ਵੀ ਕਿਸੇ ਬ੍ਰਾਂਡ ਦੇ ਵਿੱਚ ਜਾਂਦੇ ਹੋ ਤਾਂ ਤੁਸੀਂ ਇੱਕ ਦੇਖੋ ਚੀਜ਼ ਉਹਦੀ ਕੁਆਲਿਟੀ, ਨਾ ਕਿ ਇਹ ਦੇਖੋ ਵੀ ਕਿੱਡਾ ਕੁ ਬ੍ਰਾਂਡ ਆ ਕੋਈ ਜਾਂ ਕੁਝ ਵੀ ਹੈ ਨਾ। ਬ੍ਰਾਂਡ ਸਾਰੇ ਹੀ ਵੱਡੇ ਨੇ ਕਿਉਂਕਿ ਇੰਟਰਨੈਸ਼ਨਲ ਬ੍ਰਾਂਡ ਹੋ ਗਏ, ਛੋਟਾ ਬ੍ਰਾਂਡ ਕੋਈ ਨਹੀਂ ਰਿਹਾ। ਤੁਸੀਂ ਇਹ ਦੇਖੋ ਜੀ, ਆਪਣਾ ਪੂਰੀ ਗੱਡੀ ਦਾ ਨੰਬਰ ਪ੍ਰੋਪਰ ਦਿਖਾ ਰਿਹਾ ਤੇ ਜ਼ੂਮ ਕਰਨ ਤੇ ਆਪਣਾ ਕੋਈ ਪਿਕਸਲ ਨਹੀਂ ਫਟ ਰਿਹਾ ਕੈਮਰੇ ਦਾ। ਤੇ ਮੈਂ ਸੋਚ ਸਕਦਾ ਵੀ ਇਦੋਂ ਵਧੀਆ ਕੋਈ ਕੁਆਲਿਟੀ ਹੋ ਹੀ ਨਹੀਂ ਸਕਦੀ ਕੈਮਰੇ ਦੀ ਕਿਸੇ ਦੀ, ਹੈ ਨਾ। ਜੇ ਇਹ ਕੈਮਰਾ ਓਵਲ ਸੀਰੀਜ਼ ਦਾ ਕੈਮਰਾ ਨਹੀਂ ਹੈਗਾ, ਮੈਂ ਪਹਿਲਾਂ ਦੱਸ ਦਿੰਦਾ, ਇਹ ਓਵਲ ਸੀਰੀਜ਼ ਦਾ ਕੈਮਰਾ ਨਹੀਂ, ਇਹ ਨਾਰਮਲ ਸੀਰੀਜ਼ ਆ। ਤੇ ਬਾਕੀ ਤੁਸੀਂ ਕੈਮਰੇ ਚੈੱਕ ਕਰੋ ਜੀ, ਤੇ ਇਹ ਸਾਰੇ ਆਪਣੇ ਨਾਈਟ ਦੀ ਕੁਆਲਿਟੀ ਆ। ਕਈ ਵੀਰ ਕਹਿਣਗੇ ਲਾਈਟਾਂ ਚੱਲਦੀਆਂ ਨੇ ਜਾਂ ਕੁਝ ਵੀ ਹੈ ਨਾ, ਉਹ ਆਪਾਂ ਵੈਸੇ ਹਨੇਰੇ ਵਾਲੀਆਂ ਵੀਡੀਓ ਪਾਈਆਂ ਹੋਈਆਂ ਨੇ ਜਿਹਦੇ ਵਿੱਚ ਕੋਈ ਲਾਈਟ ਨਹੀਂ ਚੱਲਦੀ। ਕੰਮ ਵੀਡੀਓ ਜਾਣਕਾਰੀ ਵਧੀਆ ਲਾਈਕ ਤੇ ਸ਼ੇਅਰ ਕਰਿਓ, ਪੇਜ ਨੂੰ ਫੋਲੋ ਜ਼ਰੂਰ ਕਰਿਓ। ਧੰਨਵਾਦ।